ਇਹ ਜਿਹੜਾ ਅਵਾਮ ਇਕੱਠਾ ਹੋਇਆ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਵਾ, ਬਾਰਡਰ ਰਾਵੀ ਦਰਿਆ ਤੋਂ ਤਿੰਨ ਕਿਲੋਮੀਟਰ ਉਰੇ ਪਿੰਡ ਹੈ ਜਗਦੇਵ ਖੁਰਦ ਦਾ। ਜਗਦੇਵ ਖੁਰਦ ਵਿੱਚ ਇਹਨਾਂ ਈਸਾਈ ਔਰ ਮਜ਼ਹਬੀ ਪਰਿਵਾਰਾਂ ਦੇ ਨਾਲ ਈਰਖਾ ਕਰ ਰਹੇ ਨੇ ਪਿੰਡ ਦੇ ਕੋਈ ਸ਼ਰਾਰਤੀ ਜ਼ਿਮੀਂਦਾਰ, ਜੋ ਸ਼ਰਾਰਤੀ ਅਨਸਰ ਨੇ, ਤਿੰਨ ਚਾਰ ਘਰ ਨੇ, ਉਹ ਇੱਥੇ ਖਲੋਤੇ ਨੇ ਪੁਲ ਤੇ। ਜੇ ਕੋਈ ਪਿੰਡ ਦੇ ਵਿੱਚ ਰਾਸ਼ਨ ਆਉਂਦਾ ਵਾ ਜਾਂ ਪਸ਼ੂਆਂ ਵਾਸਤੇ ਚਾਰਾ ਆਉਂਦਾ ਵਾ ਤੇ ਇੱਥੇ ਖਿਲਾਰ ਨਹੀਂ ਦਿੰਦੇ ਟਰਾਲੀਆਂ, ਇੱਥੇ ਰਾਸ਼ਨ ਵਾਲਿਆਂ ਨੂੰ ਖਲੋਣ ਨਹੀਂ ਦਿੰਦੇ। ਦਸ ਦਸ ਦਿਨ ਹੋ ਗਏ ਪਿੰਡ ਦੇ ਵਿੱਚ ਪਾਣੀ ਖਲੋਤਾ ਵਾ ਤੇ ਪਸ਼ੂ ਭੁੱਖੇ ਮਰਨ ਡਏ ਨੇ। ਨਾ ਕਿਸੇ ਗਰੀਬ ਦੇ ਕੋਲ ਤੂੜੀ ਆ, ਨਾ ਕੋਈ ਪੱਠਾ ਵਾ, ਨਾ ਕੋਈ ਚਾਰਾ ਵਾ। ਘਰਾਂ ਦੇ ਵਿੱਚ ਰਾਸ਼ਨ ਵੀ ਖਤਮ ਆ। ਕੋਠੇ ਚੋਣ ਡਏ ਨੇ, ਤਰਪਾਲਾਂ ਦੀ ਲੋੜ ਹੈ। ਗਰੀਬ ਲੋਕਾਂ ਦੀ ਈਰਖਾ ਕਰਨ ਡਏ ਨੇ। ਸੋ ਅਸੀਂ ਸਾਰੇ ਪ੍ਰਸ਼ਾਸਨ ਔਰ ਉੱਪਰ ਹੋਰ ਮਿਨਿਸਟਰੀਆਂ ਨੂੰ ਬੇਨਤੀ ਕਰਦੇ, ਈਸਾਈ ਔਰ ਮਜ਼ਹਬੀ ਜਿਹੜੇ ਗਰੀਬ ਪਰਿਵਾਰ ਹੈ, ਇਹਨਾਂ ਦੀ ਆਣ ਕੇ ਤੇ ਸਾਰ ਲਓ ਔਰ ਮਦਦ ਕੀਤੀ ਜਾਵੇ। ਧੰਨਵਾਦ।